ਅੱਜ ਸ਼ਾਮ ਤੋਂ ਰਾਤ ਪੰਜਾਬ ਦੇ ਮੌਸਮ ਦੇ ਹਾਲਾਤਾਂ ਬਾਰੇ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ। ਮੌਸਮ ਫਿਲਹਾਲ ਦੇਖਿਆ ਜਾਵੇ ਤਾਂ ਬਹੁਤ ਬਦਲ ਚੁੱਕਿਆ ਜੀ। ਅੱਜ ਦਿਨ ਦਾ ਬਹੁਤ ਹੱਦ ਤੱਕ ਜਿਹੜੇ ਬਹੁਤ ਸਾਰੇ ਇਲਾਕੇ 'ਚ ਤਾਪਮਾਨ ਦੇਖਿਆ ਗਿਆ, ਉਹ ਲਗਭਗ ਚੌਵੀ ਤੋਂ ਪੱਚੀ ਡਿਗਰੀ ਸੀ। ਮੌਸਮ ਕਲੀਅਰ ਹੋਣ ਦੇ ਕਾਰਨ ਚੰਗੀ ਧੁੱਪ ਪੰਜਾਬ ਦੇ ਉੱਪਰ ਅੱਜ ਦੇਖਣ ਨੂੰ ਮਿਲੀ ਹੈ ਤੇ ਅੱਜ ਰਾਤ ਜਿਹੜੇ ਮੌਸਮ ਦੇ ਹਾਲਾਤ ਕਾਫੀ ਹੱਦ ਤੱਕ ਬਦਲਦੇ ਹੋਏ ਨਜ਼ਰ ਆਉਣਗੇ। ਫਿਲਹਾਲ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਹਾਲਾਤ ਕਿਵੇਂ ਦੇ ਨੇ, ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰਨਾ ਨਾ ਭੁੱਲਿਓ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਜੋ ਮੌਸਮ ਦੀ ਕੋਈ ਜਾਣਕਾਰੀ ਮਿਸ ਨਾ ਹੋਵੇ। ਜਾਣਕਾਰੀ ਚੰਗੀ ਲੱਗਦੀ ਹੈ, ਵੀਡੀਓ ਲਾਈਕ ਅੱਗੇ ਕਰਕੇ ਸ਼ੇਅਰ ਵੀ ਕਰ ਦਿਓ। ਗੱਲ ਕਰੀਏ ਤਾਂ ਹਲਕੀ ਦਰਮਿਆਨੀ ਬੱਦਲਵਾਈ ਜਿਹੜੀ ਉਹ ਪੱਛਮੀ ਰੂਪ ਤੋਂ ਆਉਂਦੀ ਦਿਖਾਈ ਦੇਵੇਗੀ। ਇਸ ਤਰੀਕੇ ਨਾਲ ਅੱਜ ਰਾਤ ਹਲਕੀ ਦਰਮਿਆਨੀ ਓਵਰਕਾਸਟ ਕੰਡੀਸ਼ਨਾਂ ਬਣਦੀਆਂ ਹੋਈਆਂ ਨਜ਼ਰ ਆ ਸਕਦੀਆਂ ਨੇ, ਪਰ ਆਉਂਦੇ ਚਾਰ ਪੰਜ ਘੰਟੇ ਜਿਹੜਾ ਮੌਸਮ ਹੈ ਉਹ ਬਹੁਤ ਹੱਦ ਤੱਕ ਕਲੀਅਰ ਹੀ ਬਣਿਆ ਰਹੇਗਾ, ਕੋਈ ਵੱਡੀ ਹਲਚਲ ਨਜ਼ਰ ਨਹੀਂ ਆ ਰਹੀ। ਗੱਲ ਕਰੀਏ ਤਾਪਮਾਨ ਥੋੜ੍ਹਾ ਜਿਹਾ ਸ਼ਾਮ ਛੇ ਤੋਂ ਲੈ ਕੇ ਅੱਠ ਵਜੇ ਤੱਕ ਠੀਕ ਠਾਕ ਗਰਮੈਸ਼ ਵਾਲਾ ਹੀ ਮੌਸਮ ਰਹੇਗਾ। ਥੋੜ੍ਹੀ ਜਿਹੀ ਪੱਛਮੀ ਹਵਾ ਕਿਸੇ ਕਿਸੇ ਇਲਾਕੇ 'ਚ ਤੇਜ਼ ਰੂਪ ਵਿੱਚ ਇਸ ਤਰੀਕੇ ਨਾਲ ਚੱਲ ਸਕਦੀ ਹੈ, ਜਿਹਦੇ ਨਾਲ ਥੋੜ੍ਹੀ ਠੰਡ ਜ਼ਿਆਦਾ ਦੇਖੀ ਜਾ ਸਕਦੀ ਹੈ, ਪਰ ਉਹ ਠੰਡ ਇੰਨੀ ਜ਼ਿਆਦਾ ਵੀ ਨਹੀਂ ਹੋਵੇਗੀ ਕਿ ਕੋਈ ਬਹੁਤ ਮਾਰ ਕਰੇਗੀ ਠੰਡ। ਪਰ ਹਾਂ, ਹੁਣ ਕਿਤੇ ਨਾ ਕਿਤੇ ਜਿਹੜੀ ਗਰਮੈਸ਼ ਵੱਧ ਰਹੀ ਹੈ, ਉਹਦੇ ਕਾਰਨ ਬਹੁਤ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਕਿ ਮੌਸਮ ਕਲੀਅਰ ਹੋ ਰਿਹਾ। ਕਿਸਾਨਾਂ ਦੇ ਲਈ ਬਹੁਤ ਵਧੀਆ ਮੌਸਮ ਹੋ ਚੁੱਕਿਆ, ਜਿਹਦੇ ਕਰਕੇ ਕਣਕ ਨੂੰ ਪਾਣੀ ਜਾਂ ਧੁੱਪ ਲੱਗਣ ਕਾਰਨ ਸਪਰੇਹਾਂ, ਖਾਦਾਂ ਦਾ ਬਹੁਤ ਵਧੀਆ ਸਮਾਂ ਚੱਲ ਰਿਹਾ, ਕਿਉਂਕਿ ਹੁਣ ਤੇਲੇ ਦੀ ਸ਼ਿਕਾਇਤ ਜਿਹੜੀ ਕਣਕ ਦੇ ਵਿੱਚ, ਸਰ੍ਹੋਂ ਦੇ ਵਿੱਚ ਦੇਖਣ ਨੂੰ ਮਿਲੂਗੀ। ਤਾਂ ਤੁਸੀਂ ਸਪਰੇਅ ਵਗੈਰਾ ਜਿਹੜੀ ਹੈ ਉਹ ਸਵੇਰੇ, ਦੁਪਹਿਰੇ, ਸ਼ਾਮ ਕਿਸੇ ਟਾਈਮ ਵੀ ਹੁਣ ਬੇਝਿਜਕ ਹੋ ਕੇ ਕਰ ਸਕਦੇ ਹੋ। ਕੋਈ ਵੱਡੀ ਹਲਚਲ ਮੀਂਹ ਦੀ ਗਿਆਰਾਂ ਤਰੀਕ ਤੱਕ ਦਿਖਾਈ ਨਹੀਂ ਦੇ ਰਹੀ। ਬਾਕੀ ਜਿਹੜੇ ਮੌਸਮ ਦੀ ਅਪਡੇਟ ਹੋਵੇਗੀ ਉਹ ਅਗਲੀ ਵੀਡੀਓ ਵਿੱਚ ਪ੍ਰੋਪਰ ਤਰੀਕੇ ਨਾਲ ਸਾਂਝੀ ਕਰਾਂਗੇ ਕਿ ਕੀ ਹਾਲਾਤ ਹੋਣਗੇ ਵੀਹ ਤਰੀਕ ਤੱਕ ਦੇ। ਉਦੋਂ ਤੱਕ ਬਣੇ ਰਹੋ ਚੈਨਲ ਦੇ ਨਾਲ, ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।